ਬੱਬੂ ਮਾਨ ਮਸ਼ਹੂਰ ਗਾਇਕ ਅਦਾਕਾਰ ਨੇ, ਉਹਨਾਂ ਦਾ ਜਨਮ ਦਿਨ ਹੈ। ਤਾਂ ਤਸਵੀਰ ਦੇਖੋ, ਉਹਨਾਂ ਦੇ ਦੋਸਤ ਮਿੱਤਰ ਜਿਹੜੇ ਨੇ ਉਹ ਗੁਰੂ ਆਸਰਾ ਟਰਸਟ ਦੇ ਵਿੱਚ ਪਹੁੰਚੇ ਨੇ। ਤਾਂ ਦੇਖ ਸਕਦੇ ਹੋ ਤਾਮਝਾਮ ਦੇ ਨਾਲ, ਸੁਰੱਖਿਆ ਦਸਤੇ ਦੇ ਨਾਲ ਭਗਵੰਤ ਮਾਨ। ਸੋ ਦੁਬਾਰਾ ਕਰ, ਦੁਬਾਰਾ ਕਰੀ। ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਦੇਖ ਰਹੇ ਹੋ ਤੁਸੀਂ। ਤਾਂ ਮਾਨਾਂ ਦੇ ਮਾਨ ਬੱਬੂ ਮਾਨ ਦਾ ਅੱਜ ਜਨਮ ਦਿਨ ਹੈ। ਹਾਲਾਂਕਿ ਆਪਣੇ ਜਨਮ ਦਿਨ ਨੂੰ ਇੰਨੀ ਇੰਪੋਰਟੈਂਸ ਨਹੀਂ ਦਿੰਦੇ, ਪਰ ਦੇਖ ਸਕਦੇ ਹੋ ਤੁਸੀਂ ਕਿ ਇੱਕ ਵੱਖਰੇ ਹੀ ਲਾਮ ਲਸ਼ਕਰ ਦੇ ਵਿੱਚ ਬੱਬੂ ਮਾਨ ਪਹੁੰਚੇ ਨੇ, ਬੇਬਾਕ ਕਾਰ ਦੇ ਵਿੱਚ ਪਹੁੰਚੇ ਨੇ, ਜਨਮ ਦਿਨ ਮਨਾਉਣ ਪਹੁੰਚੇ ਨੇ। ਖਾਸ ਤੌਰ ਤੇ ਦੇਖ ਸਕਦੇ ਹੋ ਤੁਸੀਂ ਤਮਾਮ ਪੁਰਾਣੇ ਸਾਥੀ ਮੌਜੂਦ ਨੇ। ਤਾਂ ਗੁਰੂ ਆਸਰਾ ਟਰਸਟ ਦੇ ਵਿੱਚ ਇਹ
ਮਾਮਲੇ ਤੇ ਪਹੁੰਚ ਜੂ।
ਤਾਂ ਜਨਮ ਦਿਨ ਮਨਾਉਣ ਦੇ ਲਈ ਮਾਨ ਸਾਹਿਬ ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਨੇ ਦੇਖ ਸਕਦੇ ਹੋ, ਬੰਟੀ ਮੌਜੂਦ ਨੇ, ਮਨੀਸ਼ ਸ਼ਰਮਾ ਮੌਜੂਦ ਨੇ, ਮਾਨ ਸਾਹਿਬ ਮੌਜੂਦ ਨੇ। ਤਾਂ ਬੱਬੂ ਮਾਨ ਕਾਲੀ ਡਰੈਸ ਦੇ ਵਿੱਚ, ਕਾਲੀ ਗੱਡੀ ਦੇ ਵਿੱਚ ਜਨਮ ਦਿਨ।
ਤੂੰ ਮਿਲ ਤਾਂ ਲਿਆ।
ਮਾਨ ਸਾਹਿਬ, ਜਨਮ ਦਿਨ ਦੀਆਂ ਬਹੁਤ ਵਧਾਈਆਂ ਤੁਹਾਨੂੰ।
ਹਾਂ, ਨਹੀਂ ਨਹੀਂ, ਇਹ ਤਾਂ ਮਿ- ਮਿੱਤਰਾਂ ਪ੍ਰੇਮੀਆਂ ਨੂੰ ਅਸੀਂ ਤਾਂ ਤੁਹਾਨੂੰ ਦੱਸ ਕੇ ਨਹੀਂ ਦੱਸਦਾ, ਮੈਨੂੰ ਤਾਂ ਇਹ ਸਮਝ ਨਹੀਂ
ਅਸੀਂ ਰਿਪੋਰਟਰ ਹਾਂ ਨਾ ਮਾਨ ਸਾਹਿਬ।
ਵਾਲੇ ਤਿੱਖੇ ਆ ਤੁਸੀਂ, ਬਾਕੀ ਵੀ ਰਿਪੋਰਟਾਂ ਕਰਿਆ ਕਰੋ ਚਾਚਾ।
ਹਾਂ ਹਾਂ ਅੱਛਾ, ਵੱਖਰਾ ਕੰਮ ਕਰਦੇ ਹੋ ਮਾਨ ਸਾਹਿਬ ਅੱਜ ਵੱਖਰੇ। ਬੱਚੇ ਦੇਖੋ ਕਿੰਨਾ ਖੜੇ ਨੇ ਤੁਹਾਨੂੰ।
ਨਹੀਂ ਦੱਸਿਆ, ਅਸੀਂ ਤਾਂ ਨਾ ਬੜਾ ਗੁੱਪ ਚੁੱਪ ਆਏ ਸੀ, ਬਟ ਇਹ ਤੁਹਾਨੂੰ ਕਿਹਨੇ ਇਹ ਸ਼ਰਾਰਤ ਕਰੀ ਹੈ, ਇਹ ਨਹੀਂ ਸਮਝ ਆਈ ਮੈਨੂੰ।
ਹਾਂ
ਚੱਲ ਤੂੰ ਸਾਡੇ ਪਿੰਡਾਂ ਦਾ।
ਹਾਂ ਤਾਂ ਬਿਲਕੁਲ,
ਨਹੀਂ, ਰਿਪੋਰਟਰ ਸਿਆਣੇ ਹੁੰਦੇ ਆ। ਮੁਬਾਰਕਾਂ ਮਾਨ ਸਾਹਿਬ।
ਸਤਿ ਸ੍ਰੀ ਅਕਾਲ। ਉਹ ਬੱਲੇ ਜਵਾਨਾ, ਕੀ ਹਾਲ ਹੈ?
ਤਾਂ ਬੱਬੂ ਮਾਨ ਮੌਜੂਦ ਨੇ। ਤਾਂ ਦੇਖ ਸਕਦੇ ਹੋ ਬੱਬੂ ਮਾਨ ਖਾਸ ਤੌਰ ਤੇ ਪਹੁੰਚੇ ਹੋਏ ਨੇ।
ਠੀਕ ਹੈ।
ਤਾਂ ਬਿਲਕੁਲ ਦੇਖੋ ਸਵਾਗਤ, ਰਮੇਸ਼ ਉਹ ਦਿਖਾਓ, ਰਮੇਸ਼ ਉਹ ਦਿਖਾਓ ਮਾਨ ਸਾਹਿਬ।
ਆਪਾਂ ਸਾਰੇ ਰਲ ਕੇ ਬੱਚਿਆਂ ਨੂੰ ਦਿੰਦੇ ਆ ਮੁਬਾਰਕਾਂ।
ਹਾਂ, ਤਾਂ ਦੇਖੋ ਕਿੰਨਾ ਯੂਨੀਕ ਤਰੀਕੇ ਦੇ ਨਾਲ ਬੱਚੇ ਮਾਨ ਸਾਹਿਬ ਖੜੇ ਨੇ ਔਰ ਸਾਰੇ ਦੇਖੋ ਡਰੈਸ ਕੋਡ।
ਜੀ ਬਿਲਕੁਲ। ਇਹਨਾਂ ਕੋਲ ਜਾਣਾ ਜ਼ਰੂਰੀ। ਸਿਹਤਾਂ ਵਧੀਆ ਮਾਂ ਤੁਹਾਨੂੰ।
ਤਾਂ ਗੁਰੂ ਆਸ ਇੱਧਰ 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 ਰਮੇਸ਼ ਇੱਧਰ।
ਮੈਨੂੰ ਬੰਨ ਲੈਣ ਦਿਓ ਜੀ ਪਹਿਲਾਂ। ਸਤਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਚਲੋ।
ਤਾਂ ਬਿਲਕੁਲ ਇੱਕ ਵੱਖਰੇ ਅੰਦਾਜ਼ ਦੇ ਵਿੱਚ ਗੁਰੂ ਫਤਿਹ ਬੁਲਾ ਕੇ ਬੱਚਿਆਂ ਨੇ ਮਾਨ ਸਾਹਿਬ ਦਾ ਜਿਹੜਾ ਸਵਾਗਤ ਹੈ ਉਹ ਕੀਤਾ, ਸਿਰ ਢੱਕਿਆ ਗਿਆ ਅਦਬ ਦੇ ਨਾਲ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਬਹੁਤ ਖਾਈ ਬਹੁਤ ਯੂਨੀਕ ਤਸਵੀਰਾਂ ਨੇ। ਸੈਲੀਬ੍ਰੇਸ਼ਨ ਕਰਨ ਦੇ ਲਈ ਬੱਬੂ ਮਾਨ ਪਹੁੰਚੇ ਨੇ, ਤਮਾਮ ਯਾਰ ਦੋਸਤ ਪਹੁੰਚੇ ਹੋਏ ਨੇ। ਮਨੀਸ਼ ਜੀ ਰਾਮ ਰਾਮ ਜੀ,
ਠੀਕ ਠਾਕ ਜੀ।
ਪੰਡਿਤ ਜੀ ਰਾਮ ਰਾਮ, ਲਵ you.
ਹੋਰ ਬਣੇ ਠੀਕ ਆ? ਮੈਨੂੰ ਇਹਦਾ ਪਤਾ ਹੀ ਨਹੀਂ
ਤਾਂ ਲਗਾਤਾਰ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ।
ਬੱਚੇ ਜੀ ਛੋਟੇ, ਮੈਨੂੰ ਲੱਗਿਆ ਆਪਣੇ ਵਾਲਾ ਹੀ ਉਹ ਇੱਥੇ ਹੀ ਸੀ ਉਹ ਆਉਣ
ਉਹ ਥੋੜਾ ਜਿਹਾ ਅੰਦਰ ਨੂੰ
ਤਾਂ ਦੇਖੋ ਤਸਵੀਰਾਂ ਦੇਖੋ, ਯੂਨੀਕ ਤਸਵੀਰਾਂ ਨੇ।
ਹਾਂ, ਇਹ ਮੈਂ ਪੁੱਛਿਆ ਵੀ ਉਹ ਹੋਰ ਸਰ।
ਇੱਥੇ ਘਰ ਵਗੈਰਾ ਬਣੇ ਹੋਏ ਸੀ ਸਾਰੇ। ਨਹੀਂ, ਥੋੜਾ ਸੱਤ ਫੇਸ ਹੁੰਦਾ ਸੀਗਾ।
ਹਾਂ ਹਾਂ,
ਹੂੰ
ਹਾਂਜੀ, ਮੇਰੇ ਘਰ ਦੇ ਕੋਲ ਹੀ ਹੈ।
ਸਾਨੂੰ ਲੱਗਿਆ ਉੱਥੋਂ ਸ਼ਿਫਟ ਕਰਕੇ ਤੁਸੀਂ ਉਹ ਉੱਥੇ। ਹਾਂ, ਉਹ ਵਕੀਲ ਸਾਹਿਬ ਸੀ ਉਹ ਉਹ ਨਾਲ ਸੀ।
ਉਹਨਾਂ ਸਾਹਿਬ ਨੂੰ ਲੈ
ਹਾਂ, ਸਿੱਧੂ ਸਾਹਿਬ। ਹਾਂ, ਕੁਛ ਹੈ ਸੀ।
ਸ਼ਾਇਦ ਉਹੀ ਹੈ ਜੀ।
ਹਾਂ, ਛੋਟੇ ਛੋਟੇ ਬੱਚੇ ਸੀ ਸਾਰੇ।
ਹੋਰ ਕਿਵੇਂ ਠੀਕ ਹੈ? ਬਸ ਵਧੀਆ।
ਚਲੋ।
ਵਾਹਿਗੁਰੂ ਜੀ ਕਾ ਖਾਲਸਾ। ਆ ਜਾਓ, ਆ ਜਾਓ।
ਕੁਛ ਤਾਂ ਬੱਚੇ ਗਏ ਹੋਏ ਨੇ ਸਕੂਲ ਨਾ।
ਅੱਛਾ ਅੱਛਾ, ਕੋਈ ਨਹੀਂ, ਫਿਰ ਆ ਜਾਏਗਾ, ਹੁਣ ਪਤਾ ਲੱਗ ਗਿਆ।
ਕੱਟ ਮਾਰ ਦੇ, ਚਲੋ
ਇਹ ਵੈਸੇ ਬੱਬੂ ਮਾਨ ਜੀ ਨੇ ਸਾਡੇ ਅੱਜ ਮਹਿਮਾਨ ਜੀ ਨੇ,
ਲਾ ਲਾ।
ਅਸੀਂ ਮਹਿਮਾਨ ਨਵਾਜ਼ੀ ਕਰ ਰਹੇ ਹਾਂ।
ਨਹੀਂ ਨਹੀਂ, ਹੁਣ ਸਾਨੂੰ ਪਤਾ ਲੱਗ ਗਿਆ, ਹੁਣ ਅਸੀਂ ਆ ਜਾਇਆ ਕਰਾਂਗੇ। ਆ ਜਾਓ, ਆ ਜਾਓ ਸਾਡੇ।
ਤਾਂ ਬਿਲਕੁਲ ਦੇਖੋ, ਇਹ ਤਸਵੀਰ ਦੇਖੋ, ਇਹ ਤਸਵੀਰ ਦੇਖੋ, ਬਹੁਤ ਸੋਹਣੀਆਂ ਤਸਵੀਰਾਂ ਨੇ। ਇਹ ਤਸਵੀਰ ਦਿਖਾਓ ਬੱਬੂ ਮਾਨ। ਤਾਂ ਇਹ ਦੇਖੋ, ਤਾੜੀਆਂ ਦੇ ਨਾਲ ਜਿਸ ਤਰ੍ਹਾਂ ਬੱਚਿਆਂ ਨੇ ਸਵਾਗਤ ਕੀਤਾ, ਤਾਂ ਇਹ ਆਪਣੇ ਆਪ ਦੇ ਵਿੱਚ ਬਹੁਤ ਯੂਨੀਕ ਹੈ। ਹੂੰ ਹੂੰ ਜੀ ਜੀ ਤਾਂ ਬਿਲਕੁਲ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬਹੁਤ ਅਦਬ ਸਤਿਕਾਰ। ਮਾਨ ਸਾਹਿਬ, ਬਹੁਤ ਚਕਾਚੌਂਧ ਲਾਈਵ ਜ਼ਿੰਦਗੀ ਦੇਖੀ ਆ, ਪਰ ਲੱਗਦਾ ਇਹ ਤਾੜੀਆਂ ਦੇ ਨਾਲ ਬਹੁਤ ਸਕੂਨ ਮਿਲਿਆ ਹੋਣਾ।
ਮੈਂ ਤਾਂ ਅਕਸਰ ਹੀ ਆਉਂਦਾ, ਪਹਿਲਾਂ ਵੀ ਅਸੀਂ ਇੱਥੇ ਆਉਂਦੇ ਹੁੰਦੇ ਸੀ, ਫਿਰ ਪਹਿਲੇ ਸੱਤ ਫੇਸ ਹੁੰਦਾ ਸੀ।
ਹੂੰ ਹੂੰ ਹੂੰ
ਮਹਾਂਵੀਰ, ਮੈਂ, ਅਸੀਂ ਤਾਂ ਬਹੁਤ ਪੁਰਾਣੇ ਜੁੜੇ ਹੋਏ ਹਾਂ।
ਹੂੰ
ਬੱਚਿਆਂ ਨੂੰ ਵੰਡੋ ਪਹਿਲਾਂ।
ਹਾਂ,
ਪਹਿਲਾਂ ਤੁਸੀਂ,
ਨਹੀਂ ਨਹੀਂ, ਪਹਿਲਾਂ ਉਹਨਾਂ ਨੂੰ,
ਤੁਸੀਂ ਖਾਓ, ਤੁਸੀਂ ਖਾਓ, ਤੁਸੀਂ।
ਪਹਿਲਾਂ ਤੁਸੀਂ ਸਰ।
ਪਹਿਲਾਂ ਭੈਣ ਮੇਰੀ, ਤੈਨੂੰ ਖਵਾਉਣਾ ਸੀ।
<laughs>
ਆਈਡੀ ਮਾੜੀ ਪਿੱਛੇ ਕਰਿਓ ਆਈਡੀ।
ਲੈ ਮੇਰੀ ਭੈਣ ਜੀ ਜੀ।
ਬਿਲਕੁਲ, ਇਹ ਬਹੁਤ ਯੂਨੀਕ ਤਸਵੀਰਾਂ ਨੇ। ਹਾਂ ਸਭ ਵੱਡੇ ਵੱਡੇ ਕੇਕ ਕੱਟੇ ਜਾਂਦੇ ਨੇ ਜਨਮ ਦਿਨ, ਤਾਂ ਤੁਸੀਂ ਆਪਣੇ ਦੇਸੀ ਲ ਹੂੰ
ਨਹੀਂ ਨਹੀਂ, ਬੱਚਿਆਂ ਨਾਲ ਹੀ ਸਾਰਾ ਕੁਝ। ਆਪਾਂ ਕਾਹਦੇ ਲਈ ਕੰਮ ਕਰਦੇ ਹਾਂ? ਨੈਕਸਟ ਜਨਰੇਸ਼ਨ ਲਈ।
ਹੂੰ
ਆਪਾਂ ਕੀ ਸਬਕ ਸਿੱਖਦੇ ਹਾਂ ਤੇ ਕੀ ਦਿੰਦੇ ਹਾਂ ਅਗਲੀ ਜਨਰੇਸ਼ਨ ਲਈ।
ਹੂੰ
ਔਰ ਇਹ ਬੱਚਿਆਂ ਨੂੰ ਬੀਬੀ ਸਾਡੀ ਬਹੁਤ ਸਾਲਾਂ ਤੋਂ ਸਾਂਭਦੀ ਹੈ।
ਹੂੰ
ਹਾਂ, ਥੋੜ੍ਹਾ ਗੈਪ ਪੈ ਗਿਆ ਸਾਡਾ। ਪਿਛਲੀ ਵਾਰੀ ਅਸੀਂ ਇੱਕ ਵਾਰੀ ਆਏ ਸੀ, ਉਹ ਦੂਜੀ ਜਗ੍ਹਾ ਸੀ।
ਹੂੰ
ਮਹਾਂਵੀਰ ਪੁਰਾਣੇ, ਅਸੀਂ ਤਾਂ ਬਹੁਤ ਪੁਰਾਣੇ ਜੁੜੇ ਹੋਏ ਹਾਂ। ਪਹਿਲਾਂ ਬਹੁਤ ਆਉਂਦੇ ਹੁੰਦੇ ਸੀ, ਥੋੜ੍ਹੇ ਵਿੱਚ ਦੀ ਗੈਪ ਪੈ ਗਿਆ ਸੀ।
ਤਾਂ ਬਿਲਕੁਲ ਮਾਨ ਸਾਹਿਬ, ਤੁਸੀਂ ਬੱਚਿਆਂ ਨਾਲ ਇੰਟਰੈਕਟ ਕਰੋ, ਗੱਲਬਾਤ ਗੱਲਾਂ ਬਾਤਾਂ ਹੁੰਦੀਆਂ ਰਹਿਣਗੀਆਂ। ਤਾਂ ਬਿਲਕੁਲ
ਮੈਂ ਮੈਂ ਬਸ ਕਰਦਾ, ਮੈਂ ਸੰਗਤ ਨੂੰ।
ਹੂੰ ਤਾਂ ਤਸਵੀਰ, ਤਾਂ ਬੱਚੇ ਜਿਹੜੇ ਨੇ ਲੱਡੂ ਖਵਾਏ ਗਏ ਨੇ, ਮਾਨ ਸਾਹਿਬ ਨੂੰ ਲੱਡੂ ਖਵਾਏ ਗਏ ਨੇ ਬੱਚਿਆਂ ਵੱਲੋਂ, ਔਰ ਬਹੁਤ ਜਿਹੜਾ ਭਰਵਾਂ ਸਵਾਗਤ ਹੈ ਉਹ ਤਮਾਮ ਬੱਚਿਆਂ ਵੱਲੋਂ ਕੀਤਾ ਗਿਆ।
ਨਹੀਂ ਨਹੀਂ, ਅਸੀਂ ਆ।